ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਿਲਕੁਲ ਸੌਖਾ ਡਿਜ਼ਾਈਨ ਲੈ ਕੇ ਆਏ, ਸਿਰਫ ਦੋ ਦੋ ਕੁੰਡਿਆਂ ਦਾ ਇਹ ਡਿਜ਼ਾਈਨ ਆ। ਦੋ ਦੋ ਦੇ ਹਿਸਾਬ ਨਾਲ ਕੁੰਡੇ ਰੱਖਣੇ ਆਪਾਂ, ਇੱਕ ਕੁੰਡਾ ਇੱਧਰ ਐਕਸਟਰਾ, ਇੱਕ ਇੱਧਰ ਆ, ਦੋ ਦੋ ਦੇ ਹਿਸਾਬ ਨਾਲ ਰੱਖ ਲਾਂਗੇ। ਬਸ ਇੱਕ ਇੱਕ ਆਪਾਂ ਆਪਣੇ ਹਿਸਾਬ ਨਾਲ ਇੱਧਰ ਤੇ ਇੱਧਰ ਰੱਖ ਲਾਂਗੇ। ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੁੰਦਾ। ਪਹਿਲਾਂ ਇੱਕ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਾਈਡ ਤੋਂ ਸਿੱਧਾ ਸਿੱਧਾ ਕੱਢਾਂਗੇ, ਗੈਪ ਵਾਸਤੇ ਹੈ। ਗੈਪ ਵਾਸਤੇ ਤੁਸੀਂ ਚਾਹੋ ਤਾਂ ਇਹਨੂੰ ਸਿਲਾਈ ਨੂੰ ਵੱਧ ਵੀ ਪਾ ਸਕਦੇ ਹੋ, ਇੱਕ ਪਾਉਣੇ ਤਾਂ ਇੱਕ ਪਾ ਸਕਦੇ ਹੋ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ। ਵਾਈਟ ਜੈਕਟ 'ਚ ਇਹ ਡਿਜ਼ਾਈਨ ਬਹੁਤ ਹੀ ਪਿਆਰਾ ਲੱਗੂਗਾ, ਐਵੇਂ ਲੱਗੂ ਜਿਵੇਂ ਮੋਤੀ ਚਿਣੇ ਹੁੰਦੇ ਆ। ਜਦੋਂ ਇਹ ਵਾਈਟ ਜੈਕਟ 'ਚ ਬਣ ਕੇ ਆਊਗਾ, ਬਹੁਤ ਹੀ ਸੋਹਣਾ ਉੱਭਰ ਕੇ ਡਿਜ਼ਾਈਨ ਆਊਗਾ। ਤੇ ਸੌਖਾ ਤਾਂ ਇਹ ਡਿਜ਼ਾਈਨ ਇੰਨਾ ਗਾ ਵੀ ਹਰ ਕੋਈ ਬਣਾ ਸਕਦਾ, ਜਿਹਨੇ ਅੱਜ ਤੱਕ ਕੋਟੀ ਸਵੈਟਰ ਨਹੀਂ ਵੀ ਬੁਣਿਆ, ਉਹ ਵੀ ਮੇਰੀ ਭੈਣ ਇਹ ਬਣਾ ਸਕਦੀ ਹੈ। ਇਹ ਆਪਾਂ ਸਿਲਾਈ ਇੱਕ ਸਿੱਧੀ ਸਾਈਡ ਤੋਂ ਸਿੱਧੀ ਤੇ ਉਲਟੀ ਸਾਈਡ ਤੋਂ ਉਲਟੀ ਇੱਕ ਗੈਪ ਵਾਸਤੇ ਦੇਣੀ ਆ। ਡਿਜ਼ਾਈਨ ਦੀ ਹਰ ਸਿਲਾਈ ਦੇ ਬਾਅਦ ਇਹ ਇੱਕ ਸਿਲਾਈ ਆਪਾਂ ਜ਼ਰੂਰ ਕੱਢਣੀ ਆ ਇਸ ਤਰ੍ਹਾਂ। ਹੁਣ ਆਪਾਂ ਆ ਗਏ ਡਿਜ਼ਾਈਨ ਵਾਲੀ ਸਿਲਾਈ ਤੇ। ਡਿਜ਼ਾਈਨ ਸਿਰਫ ਇੱਕ ਸਿਲਾਈ 'ਚ ਹੀ ਬਣਦਾ ਗਾ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ ਇਹ ਆਪਣਾ। ਇਹ ਦੋ ਕੁੰਡਿਆਂ ਨੂੰ ਨਹੀਂ ਬੁਣਨਾ, ਪਹਿਲਾਂ ਆਪਾਂ ਇੱਥੋਂ ਦੀ ਇਸ ਤਰ੍ਹਾਂ ਸਿਲਾਈ ਵਿੱਚ ਦੀ ਧਾਗਾ ਕੱਢਾਂਗੇ ਤੇ ਇਸ ਸਿਲਾਈ ਤੇ ਚੜ੍ਹਾ ਕੇ ਇਹ ਕੁੰਡੇ ਨੂੰ ਅੱਗੇ ਲਿਆਵਾਂਗੇ। ਇੱਕ ਜਿਹੜਾ ਇਹ ਕੁੰਡਾ ਆਪਾਂ ਬਣਾਇਆ ਐਕਸਟਰਾ, ਇੱਕ ਨਾਲ ਵਾਲਾ ਕੁੰਡਾ, ਦੋਨਾਂ ਨੂੰ ਹੀ ਉਲਟਾ ਬੁਣ ਦਾਂਗੇ। ਅੱਗੇ ਤੋਂ ਹੀ ਉਲਟਾ ਬੁਣਿਆ ਤੇ ਇਸ ਨਾਲ ਵਾਲੇ ਨੂੰ ਵੀ ਉਲਟਾ ਬਣਾ ਲਾਂਗੇ। ਧਾਗਾ ਫੇਰ ਬੈਕ ਸਾਈਡ ਲੈ ਜਾਂਗੇ। ਉਸੇ ਤਰ੍ਹਾਂ ਦੋ ਕੁੰਡਿਆਂ ਦੇ ਇੱਥੋਂ ਦੀ ਧਾਗਾ ਕੱਢ ਕੇ ਫੇਰ ਇਸ ਤਰ੍ਹਾਂ ਆਪਣੀ ਸਾਈਡ ਧਾਗਾ ਲਿਆ ਕੇ ਦੋ ਦਾ ਇੱਕ ਕਰ ਦਾਂਗੇ, ਉਲਟਾ ਹੀ ਬੁਣਨਾ ਤੇ ਇਹਨੂੰ ਫਿਰ ਇਸ ਤਰ੍ਹਾਂ ਇਕੱਲੇ ਨੂੰ ਉਲਟਾ ਬੁਣ ਲਾਂਗੇ। ਧਾਗਾ ਬੈਕ ਸਾਈਡ ਲੈ ਜਾਂਗੇ। ਜਿਹੜਾ ਆਪਾਂ ਇਹ ਐਕਸਟਰਾ ਲੂਪ ਬਣਾਉਣੇ ਆ, ਇਹਨੂੰ ਆਪਾਂ ਢਿੱਲਾ ਹੀ ਰੱਖਣਾ, ਜ਼ਿਆਦਾ ਕੱਸਣਾ ਨਹੀਂ, ਤਾਂ ਕਰਕੇ ਫਿਰ ਇਹ ਡਿਜ਼ਾਈਨ ਉੱਭਰ ਕੇ ਆਉਂਦਾ। ਆਪਣੀ ਸਾਈਡ ਕੁੰਡਾ ਲਿਆ ਕੇ ਬੁਣਨੀ ਇਹ ਸਿਲਾਈ ਆਪਾਂ ਉਲਟੀ ਹੈ, ਦੋ ਦਾ ਇੱਕ, ਇੱਕ ਜਿਹੜਾ ਆਪਾਂ ਐਕਸਟਰਾ ਕੁੰਡਾ ਬਣਾਉਣਾ ਇੱਕ ਨਾਲ ਵਾਲਾ, ਤੇ ਇਹਨੂੰ ਫਿਰ ਇਸ ਤਰ੍ਹਾਂ ਉਲਟਾ ਬੁਣਨਾ। ਧਾਗਾ ਫਿਰ ਬੈਕ ਸਾਈਡ ਲੈ ਜਾਂਗੇ। ਇਹ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਇੱਕ ਐਕਸਟਰਾ ਕੁੰਡਾ ਬਣਾਵਾਂਗੇ ਤੇ ਇੱਕ ਇਸੇ ਕੁੰਡੇ ਨੂੰ, ਇੱਕ ਨਾਲ ਵਾਲੇ ਕੁੰਡੇ ਨੂੰ, ਇੱਕ ਜਿਹੜਾ ਐਕਸਟਰਾ ਕੁੰਡਾ ਬਣਾਇਆ, ਇੱਕ ਨਾਲ ਵਾਲੇ ਕੁੰਡੇ ਨੂੰ ਦੋ ਦਾ ਇੱਕ, ਤੇ ਫਿਰ ਲਾਸਟ ਵਾਲੇ ਇਹਨੂੰ ਵੀ, ਨਾਲ ਵਾਲੇ ਨੂੰ ਵੀ ਇੱਕ। ਧਾਗਾ ਬੈਕ ਸਾਈਡ ਲੈ ਜਾਂਗੇ ਇਸ ਤਰ੍ਹਾਂ, ਫਿਰ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ ਤੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਪਿੱਛੇ ਲੈ ਜਾਂਗੇ ਇਸ ਤਰ੍ਹਾਂ, ਫਿਰ ਆਪਣੀ ਸਾਈਡ ਧਾਗਾ ਦੋ ਦਾ ਇੱਕ ਤੇ ਇੱਕ ਕੁੰਡੇ ਨੂੰ ਇਸ ਤਰੀਕੇ ਬਣਾ ਲਾਂਗੇ। ਫਿਰ ਆਪਣੀ ਸਾਈਡ ਕੁੰਡਾ ਲਿਆ ਕੇ ਦੋ ਦਾ ਇੱਕ, ਇੱਕ ਕੁੰਡਾ ਉਲਟਾ, ਇਸ ਤਰ੍ਹਾਂ ਬੈਕ ਸਾਈਡ ਤੋਂ ਨੂੰ ਸਾਰਾ ਉਲਟਾ ਬੁਣਾਂਗੇ। ਮੋਤੀਆਂ ਵਰਗਾ ਡਿਜ਼ਾਈਨ ਬਣ ਕੇ ਆਉਂਦਾ ਗਾ। ਵੈਸੇ ਤਾਂ ਆਲ ਪ੍ਰੋਜੈਕਟ ਡਿਜ਼ਾਈਨ ਆ, ਕਿਸੇ ਵੀ ਕਲਰ 'ਚ ਬਣਾ ਸਕਦੇ ਹਾਂ, ਪਰ ਜਦ ਆਪਾਂ ਇਹਨੂੰ ਵਾਈਟ ਕੋਟੀ 'ਚ ਬਣਾਵਾਂਗੇ ਬਹੁਤ ਹੀ ਪਿਆਰਾ ਤੇ ਇੰਨੀ ਸੋਹਣੀ ਕੋਟੀ ਬਣ ਕੇ ਆਊ, ਜੈਕਟ ਬਣ ਕੇ ਆਊਗੀ, ਤੁਸੀਂ ਆਪ ਦੇਖੋਗੇ। ਵੈਸੇ ਇਹਨੂੰ ਹਰੇਕ ਸਵਾਟਰ, ਲੇਡੀਜ਼ ਕੋਟੀ, ਜੈਕਟ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਚ ਅਪਲਾਈ ਕਰ ਸਕਦੇ ਹਾਂ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆ ਗਿਆ। ਦੇਖੋ ਨੇ ਕਿੰਨਾ ਸੌਖਾ ਤੇ ਕਿੰਨਾ ਸੋਹਣਾ ਬਣਿਆਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।